MLA Molak Singh ਦਾ ਆ ਕੇ ਗਿਆ ਜਾਂ ਇੱਕ ਟਰੱਕ ਯੂਨੀਅਨ ਦਾ ਪ੍ਰਧਾਨ ਆ ਕੇ ਪੱਤਰਕਾਰ ਨੂੰ ਕਿਉਂ ਕਹਿੰਦਾ ਪਰਚੀ ਨਾ ਪਾਇਓ ਤੁਸੀਂ?
ਮੈਨੂੰ ਉਸ ਬਾਰੇ ਕੋਈ ਜਾਣਕਾਰੀ, ਉਹਦਾ ਉੱਤਰ ਉਹੀ ਦਊ।
12 ਵਜੇ ਤੋਂ ਬਾਅਦ ਪਰਚੀ ਨਹੀਂ ਕੱਟੀ ਗਈ ਡਾਕਟਰ ਸਾਹਿਬ। ਤੁਸੀਂ 65,000 ਚ ਠੇਕਾ ਦਿੱਤਾ ਸੀ, 3,65,000 ਚ ਸਾਡਾ ਬੰਦਾ ਲੈਣ ਨੂੰ ਤਿਆਰ ਹੈ।
ਹੈ।
ਦਿਓ ਹੁਣੇ।
ਪਿਛਲੀ ਵਾਰ ਜਗ੍ਹਾ ਡਿਸਾਈਡ ਨਹੀਂ ਹੋਈ ਸੀਗੀ।
ਕਿੱਥੇ ਹੈ ਜੀ?
ਹੈ।
ਕਿੱਥੇ ਜਗ੍ਹਾ?
ਉਹ ਜਗ੍ਹਾ ਹੁਣ ਨਗਰ ਪਾਲਿਕਾ ਵਾਲੇ ਆਪੇ ਸੈੱਟ ਕਰਕੇ ਦੇਣਗੇ ਜਗ੍ਹਾ ਵੀ।
ਫਿਰ ਡਿਸਾਈਡ ਹਾਲੇ ਤੱਕ ਵੀ ਨਹੀਂ ਹੋਈ।
ਡਿਸਾਈਡ ਹੋ ਚੁੱਕੀ।
ਫਿਰ ਦੱਸੋ ਕਿੱਥੇ ਹੈ?
ਇਹ ਮੁਲਾਜ਼ਮ ਦੱਸਣਗੇ।
ਤੁਸੀਂ ਦੱਸੋ, ਤੁਸੀਂ ਦੱਸਿਆ ਸੀ ਤੁਸੀਂ ਡਿਸਾਈਡ ਪਹਿਲਾਂ ਡਿਸਾਈਡ ਕੀਤੀ ਨਹੀਂ ਤੁਸੀਂ?
ਮੁਲਾਜ਼ਮ ਪਹਿਲਾਂ ਡਿਸਾਈਡ ਨਹੀਂ ਕੀਤੀ ਸੀ।
ਇਹ ਤਾਂ ਡਾਕਟਰ ਸਾਹਿਬ ਉਹੀ ਗੱਲ ਹੋ ਰਹੀ ਹੈ ਜੋ ਆਜ਼ਾਦੀ ਜੈਲਦਾਰ ਮੌਕੇ ਹੁੰਦਾ, ਹੁਣ ਤੁਸੀਂ ਕਰਨ ਲੱਗ ਗਏ।
1 ਵਜੇ ਟਾਈਮ ਦਿੱਤਾ ਤੇ ਬੋਲੀ 12 ਵਜੇ ਕਰਤੀ ਇਹਨਾਂ ਨੇ।
ਆ ਤੁਹਾਡੇ ਸਾਹਮਣੇ
ਪੰਪਲੇਟ ਹੈਗਾ, ਸਾਨੂੰ ਬਾਹਰ ਬੁਲਾਓ ਵੀ ਆਹ ਫੀਸ ਭਰਾਈ ਆ, ਸਾਨੂੰ ਪਰਮਿਸ਼ਨ ਦਿੱਤੀ ਹੈ।
ਹੁਣ ਦੱਸੋ ਡਾਕਟਰ ਸਾਹਿਬ, ਧੱਕਾ ਨਹੀਂ ਜੀ ਇਹ? ਡਾਕਟਰ ਸਾਹਿਬ ਪਹਿਲਾਂ ਕਹਿ ਰਹੇ ਸੀ ਕਿ ਤੁਸੀਂ ਝੂਠ ਬੋਲ ਰਹੇ ਹੋ, ਹੁਣ ਤਾਂ ਤੁਹਾਡੇ ਸਾਹਮਣੇ ਗਵਾਹ ਖੜਾ ਹੈ। ਟਾਈਮ ਵੀ ਦਿਖਾ ਦਿਓ, ਇਹੀ ਨਾਲੇ ਪ੍ਰਧਾਨ ਦੇ ਕਮਰੇ ਦਾ ਟਾਈਮ ਹੈ।
12:40 ਹੋਏ ਆ ਜੀ, ਕੀ ਗੱਲ?
ਬੋਲੋ ਜੀ, ਹੁਣ ਕਰਾਓ ਬੋਲੀ।
ਨੂੰ ਹੁਣ ਕਿਤੇ ਹੋ ਗਈ ਬੋਲੀ ਜੀ।
ਸਾਡੇ ਵਾਰੀ ਰੰਗ ਮੁੱਕਿਆ, ਉਹੀ ਗੱਲ ਹੋ ਗਈ।
ਇਹ ਨਹੀਂ ਪਤਾ ਅੰਨੀ ਨੂੰ ਬੋਲਿਆ ਵੀ ਕਿਤੇ। ਉਹ ਤੁਸੀਂ ਪੰਪਲੇਟ ਇਹਨਾਂ ਦੇ ਛਪੇ ਹੋਏ ਆ, ਤੁਸੀਂ ਚੈੱਕ ਕਰ ਲਓ ਉੱਥੇ, ਉਹਤੇ 1 ਵਜੇ ਟਾਈਮ ਲਿਖਿਆ।
ਬੋਲੀ ਚਹੇਤਿਆਂ ਨੂੰ ਹੀ ਦਿੱਤੀ ਗਈ ਹੈ, ਬੋਲੀ ਆਪਣਿਆਂ ਨੂੰ ਹੀ ਦਿੱਤੀ ਗਈ ਹੈ, ਬੋਲੀ ਦੇ ਵਿੱਚ ਪੱਖਪਾਤ ਕੀਤਾ ਗਿਆ ਹੈ।
ਅਸੀਂ ਅੰਦਰ ਹੀ ਸੀ ਡਾਕਟਰ ਸਾਹਿਬ, ਪਰਚੀ ਕੱਟੀ ਨਹੀਂ।
ਤੁਸੀਂ ਸ਼ਿਕਾਇਤ ਕਰੋ ਤੁਸੀਂ। ਯਾਰ, ਤੇ ਫਿਰ ਮੈਂ ਝੂਠ ਬੋਲਦਾ? ਮੈਂ ਝੂਠ ਬੋਲਦਾ?
ਜੋ ਸਾਡੇ ਨਾਲ ਹੋਈ ਆ, ਤੁਹਾਨੂੰ ਉਹ ਦੱਸ ਰਹੇ ਹੈਗੇ।
ਤੁਸੀਂ ਗਲਤ ਬੋਲ ਰਹੇ ਹੋ।
ਜਿੰਨੇ ਬੰਦੇ ਲਾਈਨ 'ਚ ਖੜੇ ਸੀ, 20 ਬੰਦੇ ਦੀਆਂ ਜਾਂ 50 ਬੰਦੇ ਜਿੰਨੇ ਖੜੇ ਸੀ, ਕੀ ਉਹਨਾਂ ਦੀਆਂ ਸਾਰਿਆਂ ਦੀਆਂ ਪਰਚੀਆਂ ਕੱਟੀਆਂ ਗਈਆਂ? ਦਿਖਾਓ ਸਾਨੂੰ।
ਨਗਰ ਕੌਂਸਲ ਨੂੰ ਘਾਟਾ ਨਹੀਂ ਇਹ, ਜਿੱਥੇ 5 ਲੱਖ 6 ਲੱਖ ਦੀ ਬੋਲੀ ਜਾਣੀ ਸੀ, ਉੱਥੇ 50 65,000 ਚ ਨਿਬੇੜ ਇਹ ਤਾਂ ਉਹ ਸੀਗਾ ਜਿਵੇਂ ਪੀਏਡੀਬੀ ਬੈਂਕ ਮੂਹਰੇ ਵੀ ਕਾਗਜ਼ ਹੋਰ ਪਾਰਟੀ ਨਾ ਭਰ ਸਕੇ, ਉਹੀ ਕੰਮ ਇੱਥੇ ਹੋਇਆ।
ਤੁਸੀਂ
ਸਰਕਾਰਾਂ ਦੇ ਆਰੋਪ ਲੱਗਦੇ ਸੀ ਕਿ ਗੁੰਡਾ ਰਾਜ ਆ, ਗੁੰਡਾ ਚੱਲਦੇ, ਆਪਦੇ ਗੁੰਡੇ ਲਿਆਉਂਦੇ ਆ, ਉਹੀ ਤੁਹਾਡੇ ਤੇ ਚੱਲ ਰਿਹਾ।
ਤੁਸੀਂ ਲਾਉਂਦੇ।
ਬਾਰ ਬਾਰ ਕਿ ਜਿੰਨੇ ਬੱਸ ਅੱਡੇ ਦੀ ਬੋਲੀ ਕਿ ਦੇਣੀ ਹੈ ਉਹ ਦਵੇ ਹੈ, ਔਰ ਤਿੰਨ ਚਾਰ ਵਾਰ ਅਸੀਂ ਉੱਥੇ ਕਿਹਾ, ਹੁਣ ਜਾਣਬੁੱਝ ਕੇ ਬਹਾਨਾ ਮਾਰ ਕੇ ਕਿ ਜੀ ਸਾਡੀ ਪਰਚੀ ਨਹੀਂ ਕੱਟੀ ਗਈ, ਇਹ ਨਹੀਂ ਕੀਤਾ ਗਿਆ।
ਐ ਦੱਸੋ, ਬੰਦੇ ਨਾ ਪਰਚੀ ਕੱਟਣਾ ਰੋਕਿਆ ਕਿਹਨੇ ਹੈ? ਜਿਸ ਬੰਦਾ ਕਹਿੰਦਾ ਵੀ ਸਾਡੀ ਪਰਚੀ ਨਹੀਂ ਕੱਟੀ ਗਈ, ਕਿਹੜੇ ਬੰਦੇ ਨੇ ਕਿਹਾ ਵੀ ਪਰਚੀ ਨਹੀਂ ਕੱਟਦੇ?
ਵੇਖੋ ਜੀ, ਬੰਦੇ ਹੈਪੀ ਜੀ ਆਏ ਆ। ਹੈਪੀ ਜੀ, ਆਓ ਇੱਧਰ ਇੱਕ ਮਿੰਟ।
ਹਾਂ, ਮੈਂ ਤਾਂ ਇੱਥੇ ਹੀ ਖੜਾ।
ਬੋਲ ਬੋਲ ਬੋਲੋ ਬੋਲੋ।
ਬੋਲੋ, ਦੱਸੋ ਹੈਪੀ ਜੀ।
ਮੈਂ ਕਿਹਾ ਹੈਗਾ ਬੀਬੀ ਜੀ ਦੱਸੋ ਚਲੋ ਸਾਰੀ ਗੱਲ।
ਬਿਲਕੁਲ, ਇਹ ਵੀ ਗਏ ਹੈਗੇ।
ਮੈਂ ਵੀ ਪੇਪਰ ਵੀ ਸੀਗੇ, ਅਸੀਂ ਦੋਨੇ ਜਣੇ ਸੀਗੇ।
ਕਿੰਨੇ ਵਜੇ ਗਏ ਹੈ?
10:45
ਹੈ 10:45 ਵਜੇ ਕਿਸ ਦੀ ਪਰਚੀ ਕੱਟਣਾ ਸੀ ਕਿਹਾ ਇਹਨਾਂ ਨੇ?
ਪਾਰਕਿੰਗ ਦੀ।
ਪਾਰਕਿੰਗ ਦੀ। ਤੇ ਕਿਹੜੇ ਬੰਦੇ ਨੇ ਰੋਕਿਆ, ਦੱਸੋ?
ਕਿਹੜੇ ਵਾਲੇ ਤੇ ਕੱਟੀ ਕਿਹਨੇ ਜੀ?
ਨਹੀਂ, ਨਹੀਂ।
ਉਹ ਜਿਹੜਾ ਉੱਥੇ ਮੈਡਮਾਂ।
ਪ੍ਰਧਾਨ ਜੀ, ਪਰਚੀ ਕੱਟੀ ਨਹੀਂ ਗਈ। ਉਹ ਕਹਿੰਦੇ ਜਦੋਂ ਪਰਚੀ ਕੱਟਣ ਆਏ ਆ, ਉਹ ਕਹਿੰਦੇ ਪੂਰੀਆਂ ਹੋ ਗਈਆਂ ਤਾਂ ਕੱਟਤੀਆਂ ਪਰਚੀਆਂ।
ਨਹੀਂ, 11 ਵਜੇ ਤੱਕ ਪਰਚੀ ਕੱਟੀ ਹੈ, 11 ਵਜੇ ਪਰਚੀ ਕੱਟੀ ਹੈ, 11 ਵਜੇ ਕੇ 10 ਮਿੰਟ ਤੇ ਬੋਲੀ ਸ਼ੁਰੂ ਕੀਤੀ ਹੈ।
ਪ੍ਰਧਾਨ ਜੀ, ਲਾਈਨ ਹੀ ਨਹੀਂ ਤੁਰਦੀ, ਜਿਹੜੇ ਸਰਕਾਰ ਦੇ ਚਹੇਤੇ ਬੰਦੇ ਸੀ ਉਹ ਲਾਈਨ ਦੇ ਵਿੱਚ ਅੱਗੇ ਖੜੇ।
ਸਾਡੇ ਸਾਰੇ ਹੀ ਚਹੇਤੇ ਆ, ਤੁਸੀਂ ਵੀ ਚਹੇਤੇ ਹੋ, ਸਾਡੇ ਕੋਈ ਦੁਸ਼ਮਣ ਨਹੀਂ ਹੈ।
ਜੇ ਅਸੀਂ ਚਹੇਤਿਆਂ ਦੇ ਸਾਡੇ ਬੰਦਿਆਂ ਦਾ ਪਰਚੀਆਂ ਨਹੀਂ ਕੱਟੀਆਂ।
ਨਹੀਂ, ਪਰਚੀ ਰੋਕਿਆ ਕਿਹਨੇ ਹੈ?
ਤੇ ਰੋਕਿਆ ਕੱਟ ਹੀ ਨਹੀਂ ਜੀ।
ਤੁਸੀਂ ਪਰਚੀ ਸਭ ਕੱਟੀ ਜਾਂਦੇ ਸੀਗੇ। ਇਹ ਸਿਰਫ ਫਾਲਤੂ ਗੱਲ ਹੈ, ਝੂਠੇ ਇਲਜ਼ਾਮ ਹੈ, ਸਾਰੇ ਪਰਚੀ ਕੱਟੀ ਹੈ।
ਤੁਸੀਂ ਬੀਬੀ ਜੀ ਬੋਲੋ, ਹੁਣ ਝੂਠੇ ਇਲਜ਼ਾਮ ਲਾ ਰਹੇ
ਆਧਾਰ ਕਾਰਡ ਉੱਥੇ ਅੰਦਰ ਪਿਆ ਹੈਗਾ, ਪਰ ਪਰਚੀ ਨਹੀਂ ਕੱਟੀ ਗਈ ਜੀ।
11 ਵਜੇ ਤੱਕ ਪਰਚੇ ਕੱਟੀਆਂ।
ਤੁਹਾਡੇ ਹੱਥ ਦੇ ਵਿੱਚ
ਜੇ ਕੋਈ ਬੰਦਾ ਘਰੇ ਬੈਠਾ ਰਵੇ ਹੋਇਆ, ਮੈਂ ਹੁਕਮਚੰਦ ਪੱਤਰਕਾਰ ਨੂੰ ਕਿਹਾ ਵੀ ਹੈਪੀ ਨੂੰ ਫੋਨ ਕਰੋ ਵੀ ਪਰਚੀ ਕਟਾਵੇ ਆ ਕੇ, ਤੇ ਦੱਸੋ ਹੁਕਮਚੰਦ ਜੀ ਕਿੱਥੇ ਹੈ? ਤੁਸੀਂ ਤੁਹਾਨੂੰ ਕਿਹਾ, ਮੈਂ ਫੋਨ ਤੇ ਕਿਹਾ ਵੀ ਕਹੋ ਹੈਪੀ ਚੰਦ।
10:45 ਵਜੇ ਡਾਕਟਰ ਸਾਹਿਬ, 10:45 ਅੰਦਰ ਹੀ ਜਾਣਦੇ ਉਹਨਾਂ ਨੇ।
ਹੈ, ਦੱਸੋ। ਨਹੀਂ ਹੈ, ਮੈਂ ਕਿਹਾ ਸੀ ਨਾ ਪਰਚੀ ਕੱਟੋ।
ਇੱਧਰ ਹਰੀਸ਼ ਜੀ, ਇੱਧਰ।
ਹਾਂ, ਤੇ ਕਟਾਓ, ਕਟਾਓ ਪਰਚੀ।
ਇੱਕ ਬੰਦਾ ਜਿਹੜਾ ਜਾਣ ਕੇ ਚੇਂਜਦਾ ਸੀਗਾ, ਮੈਨੂੰ ਨਹੀਂ ਪਤਾ ਕੌਣ ਸੀਗਾ, ਉਹ ਆ ਕੇ ਹਰੇਕ ਨੂੰ ਇਹੀ ਕਹਿੰਦਾ ਸੀਗਾ। ਉਹ ਕਹਿੰਦਾ ਜੀ ਤੁਸੀਂ ਜਿਹੜਾ ਅੱਗੇ ਲੱਗ ਗਏ, ਤੁਹਾਡੀ ਜਿਹੜੀ ਇਹ ਪਰਚੀ ਨਹੀਂ ਕੱਟੀ ਜਾਊ, ਲਾਈਨ 'ਚ ਆਓ। ਜਿੰਨੇ ਬੰਦੇ ਲਾਈਨ 'ਚ ਖੜੇ ਸੀ, 20 ਬੰਦੇ ਦੀਆਂ ਜਾਂ 50 ਬੰਦੇ ਜਿੰਨੇ ਖੜੇ ਸੀ, ਕੀ ਉਹਨਾਂ ਦੀਆਂ ਸਾਰਿਆਂ ਦੀਆਂ ਪਰਚੀਆਂ ਕੱਟੀਆਂ ਗਈਆਂ? ਦਿਖਾਓ ਸਾਨੂੰ।
ਸਾਰੇ ਬੰਦਿਆਂ ਨੇ ਅੱਡ ਅੱਡ ਪਰਚੇ ਕਟਵਾਈਆਂ। ਕਿਸੇ ਨੇ ਦੁਕਾਨ ਦੀ ਪਰਚੀ ਕਟਾਈ ਹੈ, ਕਿਸੇ ਨੇ ਕਲੈਕਸ਼ਨ ਅੱਡਾ ਕਲੈਕਸ਼ਨ ਦੀ ਪਰਚੀ ਕਟਾਈ ਹੈ, ਕਿਸੇ ਨੇ ਆਪਣੇ ਮੁਰਦਾ ਜਾਨਾਂ ਦੀ ਪਰਚੀ ਕਟਾਈ, ਕਹਿੰਦੇ ਅੱਡ ਅੱਡ ਪਰਚੀ ਕਟਾਈ ਹੈ।
ਉਹ ਸਾਹਿਬ ਦਾ ਇਹ ਕਹਿਣਾ ਸੀਗਾ ਵੀ ਚਾਹੇ 12 ਵੱਜ ਜਾਣ, ਤੁਹਾਡੀਆਂ ਪਰਚੀਆਂ ਜਿੰਨੀਆਂ ਦੀਆਂ ਸਾਰੀਆਂ ਕੱਟੀਆਂ ਜਾਣਗੀਆਂ, ਪਰ ਉਹ ਕਹਿੰਦੇ 11 ਵਜੇ।
ਨਹੀਂ, ਪਾਰਕਿੰਗ ਦੀ ਪਰਚੀ 11 ਤੋਂ ਬਾਅਦ ਹੀ ਕੱਟੀ ਜਾਂਦੀ।
ਈਓ ਸਾਹਿਬ ਗਲਤ ਕਿਉਂ ਗਾਈਡ ਕੀਤਾ ਜੀ ਉਹਨਾਂ ਨੇ?
ਈਓ ਸਾਹਿਬ ਨੇ ਸਹੀ ਕਿਹਾ, 11 ਵਜੇ ਤੋਂ ਪਰਚੀ ਨਹੀਂ ਕੱਟੀ ਜਾਊਗੀ।
ਹਾਂਜੀ।
11 ਵਜੇ ਜਿਹੜੀ ਹੈਗੀ ਹੈ ਬੱਸ ਅੱਡੇ ਉਹਦੀ ਪਾਰਕਿੰਗ ਦੀ ਹੈਗੀ ਹੈ, ਉਹਦੀ ਜਿੰਨੇ ਕਟਾਣੀ ਹੈ, ਚਾਹੇ ਪਿੱਛੇ ਖੜਾ
ਫਿਰ ਸਰ ਇੱਥੇ MLA Molak Singh ਦਾ ਗੰਨ ਜਿਹੜਾ ਕਹਿੰਦੇ ਇੱਕ ਟਰੱਕ ਯੂਨੀਅਨ ਦਾ ਪ੍ਰਧਾਨ ਆ ਕੇ ਪੱਤਰਕਾਰ ਨੂੰ ਕਿਉਂ ਕਹਿੰਦਾ ਪਰਚੀ ਨਾ ਪਾਇਓ ਤੁਸੀਂ?
ਮੈਨੂੰ ਸਵੇਰੇ ਕੋਈ ਜਾਣਕਾਰੀ, ਉਹਦਾ ਉੱਤਰ ਉਹੀ ਦਊ।
11 ਵਜੇ ਤੋਂ ਬਾਅਦ ਪਰਚੀ ਨਹੀਂ ਕੱਟੀ ਗਈ ਡਾਕਟਰ ਸਾਹਿਬ।
ਉਹ ਉਹੀ ਉੱਤਰ ਦੇਊਗਾ।
11 ਵਜੇ ਤੋਂ ਬਾਅਦ ਪਰਚੀ ਨਹੀਂ ਕੱਟੀ ਗਈ। ਤੁਸੀਂ 65,000 ਚ ਠੇਕੇ ਦਿੱਤਾ ਸੀ, 3,65,000 ਕਿਆ ਸਾਡਾ ਬੰਦਾ ਲੈਣ ਨੂੰ ਤਿਆਰ ਹੈ।
ਹੈ
ਦਿਓ ਹੁਣੇ।
ਕਿਹੜੀ?
ਜਿਹੜੀ ਬੋਲੀ ਪਾਰਕਿੰਗ ਵਾਲੀ ਹੈ।
ਪਾਰਕਿੰਗ ਦੀ ਬੋਲੀ 11 ਵਜੇ ਤੱਕ ਜਿਹਨੇ ਪਰਚੀ ਕਟਾਈ।
11 ਵਜੇ ਤੱਕ ਤੁਹਾਡੀ ਕੁੜੀ ਕਹਿੰਦੀ ਵੀ ਨਹੀਂ, ਬੀਓ ਸਾਹਿਬ ਕਹਿੰਦੇ ਪਰਚੀ ਜਦੋਂ ਮਰਜ਼ੀ ਕਟਾਓ ਜੀ।
ਨਾ ਨਾ, 11 ਵਜੇ ਤੇ ਟਾਈਮ ਹੈ ਪਰਚੀ ਕੱਟ।
10:45 ਵਜੇ ਸਾਡੇ ਬੰਦੇ ਅੰਦਰ।
ਨਹੀਂ ਨਹੀਂ, ਕੋਈ ਅੰਦਰ ਨਹੀਂ ਅੰਦਰ।
11, 10:45।
ਤੁਸੀਂ ਤਾਂ ਪ੍ਰੋਫਿਟ ਚਾਹੁੰਦੇ ਆ ਨਾ ਵੀ ਪ੍ਰੋਫਿਟ ਹੋਣਾ
ਤੇ ਪ੍ਰੋਫਿਟ ਦਿੱਤਾ ਅਸੀਂ ਅੱਜ।
57,000 65,000 ਹੋਈ ਹੈ ਜੀ।
ਹੈਂ?
57,000 ਵਾਲੀ ਬੋਲੀ 65,000 ਚ ਹੋ ਗਈ।
ਅਸੀਂ ਬੋਲੀ ਕਰਾਈ ਹੈ, ਜਿਹੜਾ ਮਰਜ਼ੀ ਬੋਲੀ ਦੇਵੇ, 10 ਬੰਦੇ ਸੀ ਬੋਲੀ ਦੇਣ ਵਾਲੇ।
3,65,000 ਦੀ ਬੋਲੀ ਦੇਣ ਨੂੰ ਲੋਕ ਤਿਆਰ ਹੈ।
ਤੇ ਦੇ ਦਿੰਦੇ ਉਦੋਂ।
ਵੜਨ ਨਹੀਂ ਦਿੱਤਾ ਤੁਹਾਡੀ।
ਕੋਈ ਰੋਕਿਆ ਹੀ ਨਹੀਂ। ਜਦੋਂ ਤੁਸੀਂ ਅੰਦਰ ਵੜ ਗਏ ਤੇ ਕੌਣ ਰੋਕ ਦੂਗਾ?
ਵੜਨ ਨਹੀਂ ਦਿੱਤਾ ਪਰਚੀ।
ਸਾਰੇ ਸਾਰੇ ਪੱਤਰਕਾਰ ਅੰਦਰ ਸੀਗੇ, ਸਾਰੇ ਹੀ ਆਮ ਲੋਕ ਅੰਦਰ ਸੀ, ਸਾਰੇ ਪਰਚੀ ਲਈ ਹੈ।
ਬੀਬਾ ਜੀ ਦੇ ਹੱਥ 'ਚ ਪੈਸੇ ਸੀਗੇ, ਦੋ ਪਰਚੀਆਂ ਸੀ ਕਟਵਾ ਲਈ, ਬਿਲਕੁਲ ਨਹੀਂ ਪਰਚੀ
ਸਤੀਸ਼ ਕੁਮਾਰ ਭੀੜੀ ਆ, ਉਹਦੀ ਕੱਟੀ ਗਈ ਹੈ, ਪਰਚੀ ਨਹੀਂ ਕੱਟੀ ਗਈ ਜੀ।
ਇੱਥੇ ਜਿਹੜਾ ਮਰਜ਼ੀ ਪਰਚੀ ਕਟਾਵੇ, ਕਿਸੇ ਨੂੰ ਰੋਕਿਆ ਨਹੀਂ। ਝੂਠੇ ਇਲਜ਼ਾਮ ਜੋ ਮਰਜ਼ੀ ਲਾਈ ਜਾਵੇ।
ਇਹੀ ਕੰਮ ਜਦੋਂ ਆਜ਼ਾਦੀ ਜੈਲਦਾਰ ਸੀ ਉਦੋਂ ਉਹੀ ਕੰਮ ਤੁਹਾਡਾ, ਤੁਸੀਂ ਵਿਰੋਧ
ਗੱਲ ਸੁਣੋ, ਅਸੀਂ ਕਿਸੇ ਨੂੰ ਪਰਚੀ ਤੋਂ ਰੋਕਿਆ ਨਹੀਂ। ਤੁਸੀਂ ਦੱਸੋ ਵੀ ਜਦੋਂ ਤੁਸੀਂ ਪੱਤਰਕਾਰ ਸਾਰੇ ਅੰਦਰ ਸੀਗੇ, ਜੇ ਕੋਈ ਪਰਚੀ ਤੋਂ ਸੁਣੋ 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 ਸੁਣੋ, ਜੇ ਕਿਸੇ ਨੂੰ ਪਰਚੀ ਤੋਂ ਰੋਕਦੇ ਸੀ ਤਾਂ ਤੁਸੀਂ ਉਹਦੀ ਵੀਡੀਓ ਬਣਾਉਂਦੇ ਪਰਚੀ
ਰੋਕਿਆ ਜੀ, ਇੱਥੇ ਟਰੱਕ ਯੂਨੀਅਨ ਦਾ ਪ੍ਰਧਾਨ ਆਇਆ। ਪਿੰਡਾਂ ਵਾਲੇ ਬੰਦੇ ਠੇਕੇ ਦੱਸ ਸਕਦੇ ਹੁੰਦੇ।
ਕੋਈ ਮਰਜ਼ੀ ਠੇਕਾ ਲੈ ਲੇ।
ਜਿਹੜਾ ਮਰਜ਼ੀ ਲੈ ਕੋਈ ਦਿੱਕਤ ਨਹੀਂ।
ਜਿਹੜਾ ਮਰਜ਼ੀ ਲੈ ਲੇ, ਕੋਈ ਦਿੱਕਤ ਨਹੀਂ।
ਨਹੀਂ, ਕਿੰਨੇ ਬੰਦੇ ਸੀ ਜਿਹੜੇ ਲਾਈਨ ਲੱਗੀ ਹੋਈ ਸੀ? 50 ਬੰਦੇ ਹਾਜ਼ਰ ਸੀ।
ਸੁਣੋ, ਇਸ ਤਰ੍ਹਾਂ ਅਲੱਗ-ਅਲੱਗ ਬੰਦਿਆਂ ਦੀ ਕੈਟਾਗਰੀ ਸੀ।
ਕਿੰਨੇ ਬੰਦੇ ਸੀ ਜੀ?
ਜਿਹੜੀ ਪਾਰਕਿੰਗ ਵਾਲੇ ਬੰਦੇ ਸੀ, ਉਹ ਬੰਦੇ ਸੀ 10 ਲਗਭਗ। ਜਿਹੜੇ ਸੀਗੇ ਦੁਕਾਨਾਂ ਵਾਲੇ, ਉਹ 7 ਦੁਕਾਨਾਂ ਸੀ, ਬੰਦੇ 11 ਸੀ। ਜਿਹੜੇ ਸੀਗੇ ਮੁਰਦਾ ਜਾਨਾਂ ਦਾ ਕੋਈ ਬੰਦਾ ਨਹੀਂ ਸੀਗਾ। ਜਿਹੜਾ ਸੀਗਾ ਬੱਸ ਅੱਡੇ ਦੀ ਕਲੈਕਸ਼ਨ ਦਾ, ਉਹ ਬੰਦੇ ਸੀ 4।
ਉਹਦੀ ਬੋਲੀ ਅੱਜ ਹੋ ਗਈ ਹੈ। ਪਹਿਲਾਂ ਕੋਈ ਬੋਲੀ ਲੈਣ ਨੂੰ ਤਿਆਰ ਨਹੀਂ ਸੀ, ਮਹਿੰਗੀ ਬਹੁਤ ਸੀ।
ਪਹਿਲੀ ਕਿਹੜੀ ਬੋਲੀ ਸੀ?
ਹੈ, ਪਹਿਲੀ ਬੋਲੀ ਪਾਰਕਿੰਗ ਦੀ ਸੀ।
ਜਿਹੜੀ ਪਿਛਲੀ ਵਾਰ ਤੁਸੀਂ ਪਾਰਕਿੰਗ ਦੀ ਬੋਲੀ ਕੈਂਸਲ ਕੀਤੀ ਹੈ, ਉਹ ਕਿਸੇ ਹੁਕਮਾਂ ਨਾਲ ਕੀਤੀ ਹੈ ਕੈਂਸਲ ਤੁਸੀਂ?
ਹਾਂ। ਹੁਕਮਾਂ ਦੇ ਕੈਂਸਲ ਨਹੀਂ ਹੋਈ ਹੈ।
ਹਾਂਜੀ, ਪਿਛਲੀ ਵਾਰ ਜਿਹੜੀ
ਪਿਛਲੀ ਵਾਰ ਜਗ੍ਹਾ ਡਿਸਾਈਡ ਨਹੀਂ ਹੋਈ ਸੀਗੀ।
ਹੁਣ ਕਿੱਥੇ ਹੈ ਜੀ? ਹੁਣ ਕਿੱਥੇ ਜਗ੍ਹਾ?
ਹੈ ਉਹ ਜਗ੍ਹਾ ਹੁਣ ਨਗਰ ਪਾਲਿਕਾ ਵਾਲੇ ਆਪੇ ਸੈੱਟ ਕਰਕੇ ਦੇਣਗੇ ਜਗ੍ਹਾ ਵੀ।
ਕਿੱਥੇ ਫਿਰ ਡਿਸਾਈਡ ਹਾਲੇ ਤੱਕ ਵੀ ਨਹੀਂ ਹੋਈ?
ਡਿਸਾਈਡ ਹੋ ਚੁੱਕੀ।
ਫਿਰ ਦੱਸੋ ਕਿੱਥੇ ਹੈ?
ਇਹ ਮੁਲਾਜ਼ਮ ਦੱਸਣਗੇ।
ਤੁਸੀਂ ਦੱਸੋ, ਤੁਸੀਂ ਦੱਸਿਆ ਸੀ ਤੁਸੀਂ ਡਿਸਾਈਡ ਪਹਿਲਾਂ ਡਿਸਾਈਡ ਕੀਤੀ ਨਹੀਂ ਤੁਸੀਂ?
ਮੁਲਾਜ਼ਮ ਪਹਿਲਾਂ ਡਿਸਾਈਡ ਨਹੀਂ ਕੀਤੀ ਸੀਗੀ।
ਇਹ ਤਾਂ ਡਾਕਟਰ ਸਾਹਿਬ ਉਹੀ ਗੱਲ ਹੋ ਰਹੀ ਹੈ ਜੋ ਆਜ਼ਾਦੀ ਜੈਲਦਾਰ ਮੌਕੇ ਹੁੰਦਾ, ਹੁਣ ਤੁਸੀਂ ਕਰਨ ਲੱਗ ਗਏ ਹੋ।
ਆਜ਼ਾਦੀ ਜੈਲਦਾਰ ਨੇ ਜਿਹੜੇ ਕੰਮ ਗਲਤ ਕੀਤੇ ਆ, ਉਹ ਉਹਦੀ ਭੁਗਤ ਲੂਗਾ।
ਤੇ ਹੁਣ ਇਹਦਾ ਮਤਲਬ ਤੁਸੀਂ ਵੀ ਉਹ ਕਰਨੇ।
ਸਾਡੀ ਸਾਰੀ ਬੋਲੀ ਦੀ ਵੀਡੀਓਗ੍ਰਾਫੀ ਹੋਈ ਹੈ, ਤੁਸੀਂ ਵੀਡੀਓਗ੍ਰਾਫ ਦੀ ਸੀਡੀ ਲਓ।
ਜਦੋਂ ਬੰਦਿਆਂ ਨੂੰ ਪਰਚੀ ਨਹੀਂ
ਨਹੀਂ, ਵੀਡੀਓਗ੍ਰਾਫੀ ਹੋਈ ਆ ਤੇ ਇਹਨਾਂ ਮੀਡੀਆ ਆਇਆ ਤੇ ਉਹਨਾਂ ਨੂੰ ਕਿਉਂ ਨਹੀਂ ਪਾਰਦਰਸ਼ੀ ਕਿਉਂ ਨਹੀਂ ਹੋਈ?
ਹੈਂ?
ਪਾਰਦਰਸ਼ੀ ਜਿਹੜੀ ਅਸੀਂ ਕਹਿ ਰਹੇ ਸੀ, ਬਾਰ-ਬਾਰ ਰੌਲਾ ਪਾ ਰਹੇ ਸੀ।
ਪਰਚੀ ਨਹੀਂ ਕੱਟਣ ਦਿੱਤੀ।
ਤੁਸੀਂ ਸੁਣੋ, ਜਿੱਥੇ ਪਰਚੀਆਂ ਕੱਟਦੇ ਸੀ, ਜਦੋਂ ਤੁਸੀਂ ਮੀਡੀਆ ਵਾਲੇ ਅੰਦਰ ਸੀ, ਤਾਂ ਜਿੱਥੇ ਕੋਈ ਬੰਦਾ ਤੁਹਾਨੂੰ ਜੋ ਵੀ ਕੋਈ ਮੁਲਾਜ਼ਮ ਉੱਤਰ ਦਿੰਦਾ ਸੀਗਾ, ਤੁਸੀਂ ਉਹਦੀ ਵੀਡੀਓ ਰਿਕਾਰਡਿੰਗ ਕਰਕੇ ਤੇ ਆਪਦੀ ਜੋ ਮਰਜ਼ੀ ਕਾਰਵਾਈ ਕਰੋ।
ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ।
ਕਿਸੇ ਨੂੰ ਤੁਸੀਂ ਸਾਰੇ ਅੰਦਰ ਹੀ ਸੀਗੇ।
ਜਿਹੜੀ ਤੁਹਾਡੀ ਬੋਲੀ ਦੇ ਵਿੱਚ ਇੱਕ ਮੀਡੀਆ ਦਿਖਾ ਦਿਓ ਸਾਡਾ, ਅਸੀਂ ਤੁਹਾਡੇ ਲੱਤ ਥੱਲੇ ਟੱਪ ਜਾਂਗੇ। ਇੱਕ ਮੀਡੀਆ ਦਿਖਾ ਦਿਓ, ਇੱਕ ਹੀ ਦਿਖਾ ਦਿਓ।
ਬੋਲੀ ਦੇ ਅੰਦਰ ਅਸੀਂ ਮੀਡੀਆ ਵਾਲਿਆਂ ਨੂੰ ਕੋਈ ਇਜਾਜ਼ਤ ਨਹੀਂ ਦੇਵਾਂਗੇ। ਬੋਲੀ ਤੋਂ ਬਾਹਰ ਜਿੱਥੇ ਵੀ ਸਾਡੇ ਮੁਲਾਜ਼ਮ ਪਰਚੀ ਕਟਾਉਂਦੇ ਆ, ਤੁਸੀਂ ਉਹਦੇ ਪਰਚੀ ਕਟਵਾ ਸਕਦੇ ਹੋ, ਉਹਦੀ ਜੇ ਆਪਦੇ ਵੱਲੋਂ ਕੋਈ ਰਿਕਾਰਡਿੰਗ ਕਰਨੀ ਕਰ ਸਕਦੇ ਹੋ, ਪਰ ਤੁਸੀਂ ਬੋਲੀ ਦੇ ਅੰਦਰ ਨਹੀਂ ਆ ਸਕਦੇ।
ਬੋਲੀ ਅੰਦਰ ਤਾਂ ਨਹੀਂ ਆ ਸਕਦੇ, ਪਰ ਸਾਰੇ ਇੱਥੇ ਬੋਲੀ ਦੇਣ ਨਹੀਂ ਦਿੱਤੀ ਗਈ, ਪਰਚੀ ਕੱਟੀ ਨਹੀਂ ਗਈ।
ਸਾਰੀ ਕੱਟੀ ਗਈ ਹੈ।
ਫਿਰ MLA ਮੁਲਕ ਦਾ ਇੱਥੇ ਬੰਦਾ ਕਿਉਂ ਆਉਂਦਾ ਵੀ ਪਰਚੀ ਨਹੀਂ ਭਰਨੀ? ਆ ਵਿਪਨ ਜੀ ਨੂੰ ਕਹਿ ਕੇ
ਸਾਰੇ ਬੰਦੇ ਮੁਲਕ ਦੇ ਹੀ ਹੈ, ਕੋਈ ਬੰਦਾ ਦੁਸ਼ਮਣ ਨਹੀਂ ਸਾਡਾ ਮੁਲਕ ਦਾ।
ਤੇ ਫਿਰ ਉਹ ਕਹਿਣ ਕਿਉਂ ਆਉਂਦਾ ਵੀ ਤੁਸੀਂ ਨਹੀਂ ਭਰਨੀ?
ਕਿਸੇ ਨੇ ਨਹੀਂ ਕਿਹਾ।
ਯੂਨੀਅਨ ਦਾ ਪ੍ਰਧਾਨ ਕਹਿ ਕੇ ਗਿਆ ਜੀ।
ਜੇ ਕਿਸੇ ਨੇ ਕਿਹਾ, ਤੁਸੀਂ ਉਹਦੇ ਖਿਲਾਫ ਥਾਣੇ ਦਰਖਾਸਤ ਦਿਓ ਵੀ ਉਹਨੇ ਰੋਕਿਆ।
ਨਗਰ ਕੌਂਸਲ ਦੇਊਗੀ ਜਾ ਕੇ ਧਮਕਾਉਂਦਾ ਇੱਥੇ, ਤੁਸੀਂ ਦਿਓ, ਤੁਹਾਡੀ ਹਦੂਦ।
ਹੈਂ? ਨਹੀਂ, ਮੇਰੇ ਸਾਹਮਣੇ ਕੋਈ ਨਹੀਂ ਕਿਹਾ ਕਿਸੇ ਨੇ, ਕਿਸੇ ਨੇ ਕਿਹਾ ਹੀ ਨਹੀਂ।
ਨਹੀਂ, ਇੱਕ ਪਾਸੇ ਬੰਦੇ ਬੋਲੀ ਦੇਣ ਨੂੰ ਤਿਆਰ ਆ, ਤੁਸੀਂ 65,000 ਚ ਦੇਤੀ, ਦੂਜੇ ਪਾਸੇ ਬੰਦਾ 3 ਲੱਖ
ਤੇ ਅਸੀਂ ਰੋਕਿਆ, ਤੂੰ ਦਿਓ ਬੋਲੀ, ਤੁਸੀਂ ਦਿਓ ਬੋਲੀ।
3 65 ਚੰਗਾ ਨਹੀਂ ਲੱਗਦਾ ਤੁਹਾਨੂੰ?
ਤੁਸੀਂ ਬੋਲੀ ਦਿਓ।
3 65 ਚੰਗਾ ਨਹੀਂ ਲੱਗਦਾ?
ਤੁਹਾਨੂੰ ਬੋਲੀ ਦਿਓ, ਰੋਕਿਆ ਕਿਹਨੇ ਹੈ?
ਤਿਆਰ ਆ, ਦਿਓ ਬੋਲੀ, ਬੰਦੇ ਤਿਆਰ ਬੈਠੇ ਆ।
ਬੋਲੀ ਦੇ ਟਾਈਮ ਹੀ ਬੋਲੀ ਦੇ ਸਕਦਾ ਬੰਦਾ।
ਨਗਰ ਕੌਂਸਲ ਨੂੰ ਘਾਟਾ ਨਹੀਂ ਇਹ, ਜਿੱਥੇ 5 ਲੱਖ 6 ਲੱਖ ਦੀ ਬੋਲੀ ਜਾਣੀ ਸੀ, ਉੱਥੇ 50 65,000 ਚ ਨਿਬੇੜਤੀ।
ਅਸੀਂ ਕੋਈ ਨਿਬੇੜੀ ਨਹੀਂ, ਬੋਲੀ ਦਿਓ, ਬੋਲੀ ਦੇਣ ਦੀ ਤੈਨੂੰ ਖੁੱਲੀ ਛੂਟ ਸੀ, ਪਰ ਉਹਦਾ ਟਾਈਮ ਟੱਪ ਜੇ, ਉਦੋਂ ਬਾਅਦ ਜੋ ਮਰਜ਼ੀ ਬੋਲੀ ਜਾਓ।
ਡਾਕਟਰ ਸਾਹਿਬ, ਲਾਈਨ ਹੀ ਨਹੀਂ ਤੁਰ ਰਹੀ ਸੀ ਲਾਈਨ ਦੇ ਵਿੱਚ।
ਜਿਵੇਂ ਪਹਿਲਾਂ ਪੀਏਡੀਬੀ ਬੈਂਕ ਮੂਹਰੇ ਸੀ, ਉਹੀ ਤੁਹਾਡੀ
ਲਾਈਨ ਖਤਮ ਹੋ ਚੁੱਕੀ ਸੀਗੀ, ਲਾਈਨ ਖਤਮ ਹੋ ਚੁੱਕੀ ਸੀਗੀ। ਉਦੋਂ ਬਾਅਦ ਮੈਂ ਸਹੀ 11 ਵਜੇ ਅੰਦਰ ਗਿਆ।
ਸਾਹਿਬ ਨੂੰ ਮਿਲ ਕੇ ਲਾਈਨ ਤਰਵਾਈ ਸੀਗੀ, ਤੁਰ ਨਹੀਂ ਰਹੀ ਸੀ ਲਾਈਨ, ਉੱਥੇ ਹੀ ਖੜੀ ਸੀ ਸਵੇਰ ਤੋਂ 10 ਵਜੇ।
ਇਹ ਤਾਂ ਉਹ ਸੀਗਾ ਜਿਵੇਂ ਪੀਏਡੀਬੀ ਬੈਂਕ ਮੂਹਰੇ ਵੀ ਕਾਗਜ਼ ਹੋਰ ਪਾਰਟੀ ਨਾ ਭਰ ਸਕੇ, ਉਹੀ ਕੰਮ ਇੱਥੇ ਹੋਇਆ।
ਨਹੀਂ।
ਜਿਵੇਂ ਪਿਛਲੀਆਂ ਸਰਕਾਰਾਂ ਦੇ ਆਰੋਪ ਲੱਗਦੇ ਸੀ ਕਿ ਗੁੰਡਾ ਰਾਜ ਆ, ਗੁੰਡਾ ਚੱਲਦੇ, ਆਪਦੇ ਗੁੰਡੇ ਲਿਆਉਂਦੇ ਆ, ਉਹੀ ਤੁਹਾਡੇ ਤੇ ਚੱਲ ਰਿਹਾ।
ਤੁਸੀਂ ਲਾਉਂਦੇ ਰਹੇ ਹੋ।
ਇਸ ਤਰ੍ਹਾਂ ਜਿਹੜੇ ਗੁੰਡਾ ਰਾਜ ਜਦੋਂ ਹੁੰਦਾ ਹੈ, ਉਦੋਂ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਆ, ਉਦੋਂ ਲੋਕਾਂ ਦੇ ਝੂਠੇ ਪਰਚੇ ਦਰਜ ਕਰਾਉਂਦੇ ਆ।
ਕਰਵਾਏ ਐ।
ਹੁਣ ਦੱਸੋ।
ਇਹ ਸਰਕਾਰ ਨੇ ਵੀ ਕਰਾਏ।
ਮੈਂ ਕਿਸੇ ਦੇ ਕਰਾਇਆ ਕੁਛ?
ਤੁਸੀਂ ਨਹੀਂ ਜੀ।
ਮੈਂ ਕਦੇ ਕੁਛ ਕਰਾਇਆ?
ਸਰਕਾਰ ਚੋਂ।
ਮੇਰੇ ਬਾਰੇ ਕਿੰਨੀ ਲੋਕ ਬਕਵਾਸ ਕਰਦੇ ਆ, ਮੈਂ ਕਰਵਾਇਆ ਕਿਸੇ ਤੇ ਕੁਛ?
ਮੇਰੇ ਬਾਰੇ ਕਿੰਨੀ ਬਕਵਾਸ ਕਰਦੇ ਆ ਤੁਹਾਡੇ ਨਹੀਂ ਹੈ ਤੇ ਕਾਰਵਾਈ ਕਰਾਂਗੇ ਫਿਰ।
ਸਕਦੇ ਹੋ, ਕਾਰਵਾਈ ਕਰੋ। ਕਾਨੂੰਨੀ ਕਾਰਵਾਈ ਕਰੋ।
ਕਰਾਂਗੇ।
ਲੱਤਾਂ ਤੋੜਨੀਆਂ ਉਹ ਤੋੜੋ ਤੁਸੀਂ।
ਮੈਂ ਲੱਤਾਂ ਕਿਉਂ ਤੋੜੂੰਗਾ?
ਪਰ ਆਇਆ ਜੀ, ਇਹ ਤਾਂ ਤੁਸੀਂ ਨਹੀਂ ਨਹੀਂ ਕਾਰਵਾਈ ਕਰੋ।
ਜਿਹੜੇ ਬਕਵਾਸ ਕਰਦੇ ਆ ਹੈਂ, ਕਰਦੇ ਆ। ਹੁਣ ਪਿਛਲੀ ਸਰਕਾਰ ਵੇਲੇ ਇੱਕ ਪੱਤਰਕਾਰ ਨੇ ਪਹਿਲਾਂ ਨਗਰ ਪਾਲਿਕਾ ਦੇ ਪ੍ਰਧਾਨ ਤੇ ਕੇਸ ਕਰਤਾ ਵੀ ਇਹ ਬੋਲੀ ਗਲਤ ਹੋਈ ਹੈ। ਉਹ ਬੋਲੀ ਗਲਤ ਹੋਣ ਤੋਂ ਬਾਅਦ ਜੋ 3 ਸਾਲਾਂ ਬਾਅਦ ਉਹਦੀ ਸੈਟਿੰਗ ਹੋ ਗਈ ਉਸ ਪ੍ਰਧਾਨ ਦੇ ਨਾਲ, ਉਹਨੇ 6000 ਮਹੀਨੇ ਕਿਰਾਏ ਦੁਕਾਨ 700 ਰੁਪਏ ਮਹੀਨੇ, 50 ਰੁਪਏ ਮਹੀਨੇ ਕਿਰਾਏ ਤੇ ਲੈ ਕੇ ਉਹ ਕੇਸ ਵਾਪਸ ਲੈ ਲਿਆ। ਬੋਲੀ ਦੇ ਵਿੱਚ ਉਹਨੇ ਬੋਲੀ ਦਿੱਤੀ ਨਹੀਂ ਤੇ ਉਹਦੇ ਤੇ ਇਨਕੁਆਇਰੀ ਹੋਈ ਵੀ ਹੁਣ ਖਿਲਾਫ, ਹੁਣ ਉਹਦੇ ਤੇ ਪਰਚਾ ਦਰਜ ਹੋਊਗਾ, ਨਾਲੇ ਪ੍ਰਧਾਨ ਉਹਦੇ ਹੋਊਗਾ।
ਕਰਵਾ ਦਿਓ। ਇਹ ਦੇਰੀ ਕਿਸ
ਉਵੇਂ ਹੀ ਜੇ ਤੁਹਾਨੂੰ ਲੱਗਦਾ ਹੈ ਵੀ ਕੋਈ ਬੋਲੀ ਗਲਤ ਹੋਈ ਹੈ, ਤੁਸੀਂ ਉਸ ਬੋਲੀ ਦੀ ਸੀਡੀ ਲਓ ਤੇ ਉਹਦੇ ਸਾਰਾ ਰਿਕਾਰਡ ਲਓ। ਜੇ ਕੋਈ ਗਲਤ ਹੋਇਆ ਉਹਦੇ ਤੇ ਕਾਰਵਾਈ ਕਰੋ ਠੋਕ ਕੇ। ਮੈਂ ਕਹਿੰਦਾ
ਅਸੀਂ ਨਹੀਂ ਕਰਨੀ, ਇਹ ਕੰਮ ਸਰਕਾਰ ਨੇ ਕਰਨਾ।
ਤੁਸੀਂ ਸਵਾਲ ਕਰਦੇ ਹੋ, ਤੁਸੀਂ ਸਵਾਲ ਕਰਦੇ ਹੋ,
ਅਸੀਂ ਕਾਰਵਾਈਆਂ ਨਹੀਂ ਕਰਦੇ।
ਤੁਸੀਂ ਪਬਲਿਕ ਵੱਲੋਂ ਸਵਾਲ ਕਰਦੇ ਹੋ, ਮੈਂ ਪਬਲਿਕ ਨੂੰ ਖੁੱਲੀ ਕਹਿੰਦਾ ਵੀ ਤੁਸੀਂ ਸਾਰੀ ਆਰਟੀ ਪਾਓ, ਸਾਰਾ ਰਿਕਾਰਡ ਲਓ, ਜੇ ਗਲਤ ਹੋਇਆ ਤੇ ਕਾਰਵਾਈ ਕਰੋ ਠੋਕ ਕੇ, ਮੈਂ ਕੋਈ ਨਹੀਂ ਰੋਕਦਾ।
ਤੁਸੀਂ ਕਾਰਵਾਈ ਕਰੋਗੇ ਜੋ ਪਰਚੀਆਂ ਕੱਟਦੇ, ਜਿਨ੍ਹਾਂ ਨੇ ਪਰਚੀਆਂ ਨਹੀਂ ਕੱਟੀਆਂ?
ਮੈਂ ਜਦੋਂ ਸਭ ਪਰਚੀ ਕੱਟੀਆਂ, ਤੁਸੀਂ ਸ਼ਿਕਾਇਤ ਕਰੋ।
ਅਸੀਂ ਅੰਦਰ ਹੀ ਸੀ ਡਾਕਟਰ ਸਾਹਿਬ, ਪਰਚੀ ਕੱਟੀ ਨਹੀਂ।
ਤੁਸੀਂ ਸ਼ਿਕਾਇਤ ਕਰੋ ਤੁਸੀਂ ਯਾਰ, ਤੇ ਫਿਰ ਮੈਂ ਝੂਠ ਬੋਲਦਾ?
ਅਸੀਂ ਅੰਦਰ ਹੀ ਸੀ।
ਮੈਂ ਝੂਠ ਬੋਲਦਾ?
ਜੋ ਸਾਡੇ ਨਾਲ ਹੋਈ ਆ ਤੁਹਾਨੂੰ ਉਹ ਦੱਸ ਰਹੇ ਹੈਗੇ।
ਤੁਸੀਂ ਗਲਤ ਬੋਲ ਰਹੇ ਹੋ, ਨਹੀਂ ਹੋਈ ਤੁਹਾਡੇ ਨਾਲ, ਤੁਸੀਂ ਗਲਤ ਬੋਲਦੇ ਹੋ।
ਟਰੱਕ ਯੂਨੀਅਨ ਦੇ ਪ੍ਰਧਾਨ ਨੇ ਰੋਕਿਆ ਕਿ ਵਿਪਨ ਜੀ ਪਰਚੀ ਨਹੀਂ ਕਟਾਉਣੀ।
ਹੁਕਮ ਜਾਨ ਦੱਸੋ, ਮੈਂ ਕਿਹਾ ਕਿ ਨਹੀਂ ਕਿਹਾ ਵੀ ਪਰਚੀ ਕਟਾਓ?
ਇਹ 10:45 ਵਜੇ ਇੱਥੇ ਆ ਗਏ।
ਤੇ ਫਿਰ ਕਟਾ ਲੈਂਦੇ ਪਰਚੀ।
ਤੇ ਨਾਲ ਦੀ ਨਾਲ ਤੁਸੀਂ ਅੰਦਰ ਪਰਚੀ ਨਹੀਂ ਕੱਟੀ ਗਈ।
ਮੈਂ ਰੋਕਿਆ। ਮੈਂ ਕਿਹਾ ਵੀ ਇੱਥੇ ਕਿ ਵੜਨ ਕੇ ਸਾਰੇ ਅੰਦਰ ਵੜੇ ਬੈਠੇ ਹੋ।
ਵੜਨ ਨਹੀਂ ਦਿੱਤਾ ਜੀ।
ਦਿੱਤਾ ਹੀ ਨਹੀਂ ਜੀ।
ਦਿੱਤਾ ਹੀ ਨਹੀਂ ਜੀ।
ਨਹੀਂ।
ਦਿੱਤਾ ਹੀ ਨਹੀਂ, ਵੜਨ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਪਰਚੀ ਕੱਟਣ ਲਈ ਉਹਨਾਂ ਨੂੰ ਕਿਉਂ ਨਹੀਂ ਬੁਲਾਉਂਦੇ ਜੀ?
ਹੈਂ?
ਜਿਹੜੇ ਦੋ ਲੜਕੀਆਂ ਸੀਗੀਆਂ, ਉਹਨਾਂ ਨੂੰ ਕਿਉਂ ਨਹੀਂ ਬੁਲਾਉਂਦੇ ਕਿ ਮੂੰਹ ਤੇ?
ਉਹਨੂੰ ਪੁੱਛ ਲਾਂਗੇ।
ਸਾਡੇ ਕੋਲ ਵੀਡੀਓ ਨਹੀਂ, ਨਹੀਂ ਵੀਡੀਓ ਪਈ ਆਪਣੇ ਕੋਲ, ਜਾਂਦੇ ਆ ਸਾਡੇ ਕੋਲ।
ਹਾਂ,
ਜੇ ਤੁਹਾਡੇ ਕੋਲ ਸੀਡੀ ਪਈ ਹੈ, ਤੁਸੀਂ ਸੀਡੀ ਵੇਖ ਲਓ, ਤੇ ਸਾਡੇ ਕੋਲ ਵੀਡੀਓ ਪਈ ਹੈ, ਅੰਦਰ ਜਾਂਦੇ ਮੁਲਾਜ਼ਮ ਜਵਾਬ ਦਿੰਦੇ ਆ।
ਉਹ ਵੀਡੀਓ ਦੀ ਰਿਪੋਰਟ ਲੈ ਕੇ ਨਾ, ਇਹ ਪ੍ਰੋਸੀਜਰ ਹੈ ਵੀ ਤੁਸੀਂ ਐਸਡੀਓ ਕੋਲ ਕੰਪਲੇਂਟ ਕਰੋ, ਐਸਡੀਓ ਕੋਲ ਕੰਪਲੇਂਟ ਕਰੋ, ਐਸਡੀਓ
ਕਿੰਨਾ ਫਰਕ ਹੈ? 3 ਲੱਖ ਦਾ ਫਰਕ ਇੱਥੇ ਖੜੇ ਹੀ ਦੇਈ ਜਾਂਦੇ ਕਿ ਅਸੀਂ ਵੱਧ ਦੇਣ ਨੂੰ ਤਿਆਰ ਹੈ।
ਤੇ ਹੋਰ ਕੀ ਹੁੰਦਾ? ਹੋਰ ਕੀ ਹੁੰਦਾ? ਗੱਲ ਸੁਣੋ, ਜੈਲਦਾਰ ਦੇ ਬੰਦਿਆਂ ਨੇ, ਜੈਲਦਾਰ ਨੇ ਮੇਰੇ ਲੱਤਾਂ ਤੋੜਤੀਆਂ। ਹੁਣ ਮੈਂ ਜਾ ਕੇ ਕਾਨੂੰਨੀ ਕਾਰਵਾਈ ਕਰਦਾ, ਮੈਂ ਲੱਤਾਂ ਤੋੜ ਦਿਆਂ? ਦੱਸੋ, ਕਾਨੂੰਨੀ ਕਾਰਵਾਈ ਹੁੰਦੀ ਹੈ ਜੀ। ਪ੍ਰਦੀਪ ਸਿੰਘ ਨੇ ਮੇਰਾ ਝੂਠਾ ਪਰਚਾ ਤੇ ਕਰਾਇਆ, ਮੈਂ ਉਹਦਾ ਕੇਸ ਲੜਿਆ 10 ਸਾਲ ਤੇ ਕੇਸ ਤੋਂ ਬਰੀ ਹੋ ਗਿਆ, ਤੇ ਹੁਣ ਮੈਂ ਉਹਨੂੰ ਮੈਂ ਜੇਲ੍ਹ 'ਚ ਕਰ ਦਿਆਂ? ਹਰ ਇੱਕ ਚੀਜ਼ ਦੇ ਪ੍ਰੋਸੀਜਰ ਹੁੰਦਾ ਹੈ, ਤੁਹਾਡੇ ਮੁਤਾਬਕ ਨਹੀਂ ਕੰਮ ਚੱਲਦਾ। ਹਰ ਚੀਜ਼ ਦਾ ਪ੍ਰੋਸੀਜਰ ਹੁੰਦਾ। ਪ੍ਰੋਸੀਜਰ ਇਹੀ ਹੈ ਵੀ ਜੇ ਤੁਹਾਨੂੰ ਸ਼ਿਕਾਇਤ ਹੈ, ਤੁਸੀਂ ਉਹਦੀ ਬਕਾਇਦਾ ਐਸਡੀਐਮ ਕੋਲੇ ਪ੍ਰੂਫ ਸਹਿਤ ਕੰਪਲੇਂਟ ਕਰੋ। ਤੁਸੀਂ ਕਰੋ, ਜਿਹਨੂੰ ਬੰਦੇ ਨੂੰ ਸ਼ਿਕਾਇਤ ਹੈ ਜਾਂ ਜਿਹੜਾ ਬੰਦਾ ਤੁਹਾਡੇ ਥਰੂ ਸਾਨੂੰ ਸਵਾਲ ਪੁੱਛਦਾ ਹੈ, ਉਹ ਬੰਦਾ ਸ਼ਿਕਾਇਤ ਕਰੇ, ਉਦੋਂ ਉਹਨਾਂ ਦੀ ਇਨਕੁਆਇਰੀ ਹੋਊਗੀ। ਜੇ ਉਹ ਗਲਤ ਹੋਇਆ, ਕਾਰਵਾਈ ਹੋ ਜੂਗੀ। ਮੈਂ ਜੱਜ ਨਹੀਂ ਲੱਗਿਆ, ਮੈਂ ਫੈਸਲਾ ਕਰ ਦੂੰ। ਮੈਂ ਪੁਲਿਸ ਨਹੀਂ, ਮੈਂ ਜੱਜ ਨਹੀਂ।
ਮੈਂ ਪ੍ਰਧਾਨ ਹੈ, ਇਨਸਾਫ ਕਰੂੰਗਾ। ਜੇ ਕੋਈ ਗੱਲ ਹੈਗੀ ਤੇ ਕਾਰਵਾਈ ਕਰੋ, ਮੈਂ ਰਿਕਾਰਡ ਦਿਓ।
ਤੁਸੀਂ ਇਨਸਾਫ ਕਰੋਗੇ ਜੀ, ਤੁਸੀਂ ਇਮਾਨਦਾਰ ਹੈਗੇ ਹੋ, ਇਮਾਨਦਾਰ ਪ੍ਰਧਾਨ ਹੋ, ਅਸੀਂ ਮੰਨਦੇ ਆ ਜੀ।
ਤੁਹਾਡੇ ਆਮ ਆਦਮੀ ਪਾਰਟੀ ਦੇ
ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਅਜੇ 65,000 ਚ ਠੇਕਾ ਹੋਇਆ ਹੈਗਾ, ਅਸੀਂ ਉਹਦਾ 3,65,000 ਰੁਪਏ ਦੇਣ ਨੂੰ ਤਿਆਰ ਆ।
ਹਾਂ, ਤੇ ਤੁਸੀਂ ਦੇ ਦਿੰਦੇ ਬੋਲੀ ਫਿਰ,
ਉਹ ਸਾਨੂੰ ਅੰਦਰ ਤਾਂ ਵੜਨ ਦੇਣੀ ਨਹੀਂ ਕੋਈ।
ਤੁਹਾਨੂੰ ਕਿਸੇ ਨੇ ਰੋਕਿਆ ਨਹੀਂਗਾ। ਤੁਸੀਂ ਇਹਦੀ, ਤੁਸੀਂ ਸੁਣੋ, ਇਹਦਾ ਪ੍ਰੋਸੀਜਰ ਹੈ।
ਸਰ ਮੇਰੀ, ਹਾਂਜੀ
ਤੁਸੀਂ ਆਪਦੇ ਤੌਰ ਤੇ ਸਹੀ ਹੋ, ਮੰਨ ਲਓ ਤੁਸੀਂ ਸਹੀ ਹੋ, ਤੁਸੀਂ ਇਹਦੀ ਕੰਪਲੇਂਟ ਲਿਖਤੀ ਰੂਪ ਚ ਐਸਡੀਐਮ ਸਾਹਿਬ ਨੂੰ ਦਿਓ।
ਜੀ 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 ਸਰ, ਜਦੋਂ ਸੱਪ ਹੀ ਟੱਪ ਗਿਆ, ਹੁਣ ਉਹ ਲਕੀਰ ਪੁੱਟੀ ਆਈ ਆ, ਕੀ ਫਾਇਦਾ ਜੀ?
ਸੁਣ ਲਓ, ਸੁਣ ਲਓ, ਨਹੀਂ ਨਹੀਂ ਨਹੀਂ, ਐਂ ਹੀ ਹੁੰਦਾ, ਐਂ ਹੀ ਹੁੰਦਾ।
ਡਾਕਟਰ ਸਾਹਿਬ, ਦਾ ਬੰਦਾ ਮੀਡੀਆ ਚ ਆਊਗਾ,
ਕੀ
ਹੁਣ ਸੁਣੋ, ਹੈ
ਤੁਸੀਂ ਵੀਡੀਓ ਤੇ ਕੱਢ ਕੇ ਦੇਖੋ ਵੀ ਇਹ ਉਦੋਂ ਵੀ ਬਿਆਨ ਦੇ ਰਹੇ ਵੀ ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ।
ਮੇਰੀ ਗੱਲ ਸੁਣੋ, ਤੁਸੀਂ
ਤੇ ਤੁਸੀਂ ਬੋਲੀ ਰੱਦ ਕਰ ਦਿਓ ਡਾਕਟਰ ਸਾਹਿਬ, ਤੁਹਾਡੇ ਕੋਲੇ ਪਾਵਰ ਹੈ।
ਅਸੀਂ ਬੋਲੀ ਰੱਦ ਕਰੀ, ਜੋ ਪਾਰਦਰਸ਼ੀ ਹੋਈ ਹੈ, ਵੀਡੀਓਗ੍ਰਾਫੀ ਹੋਈ ਹੈ।
ਪਾਵਰ ਤੁਹਾਨੂੰ 3 ਲੱਖ ਇੱਕ ਐਕਸਟਰਾ ਮਿਲਦਾ ਨਗਰ ਕੌਂਸਲ ਨੂੰ, ਲੋਕਾਂ ਦੇ ਵਿਕਾਸ ਲਈ ਪੈਸਾ ਲੱਗੂਗਾ।
ਸੁਣੋ,
ਤੁਹਾਡੇ ਕੋਲੇ ਪਾਵਰ ਪਹਿਲਾਂ ਵੀ ਰੱਦ ਤੁਸੀਂ ਪਹਿਲਾਂ ਵੀ ਕੀਤੀ।
ਗੱਲ ਸੁਣੋ, ਕਦੇ ਵੀ ਕੋਈ ਚੀਜ਼ ਗਲਤ ਰੱਦ ਨਹੀਂ ਹੁੰਦੀ। 4 ਅਫਸਰ ਬੈਠੇ ਅੰਦਰ, ਈਓ ਬੈਠਾ ਹੈ, ਏਡੀਸੀ, ਸਾਰੇ ਬੰਦੇ ਬੈਠੇ ਹੈ।
ਉਹ ਤਾਂ ਸੱਤਾ ਦੇ ਆ ਨਾ ਜੀ, ਸਰਕਾਰ ਦੇ ਹੁੰਦੇ ਆ, ਅਫਸਰ ਤਾਂ ਸਰਕਾਰ ਦੇ ਹੁੰਦੇ ਆ ਜੀ।
ਜਿਹੜੇ ਅਫਸਰ ਹੁੰਦੇ ਆ, ਚਾਹੇ ਕਿਸੇ ਸਰਕਾਰ ਦੇ ਹੋਣ, ਜਦੋਂ ਪਹਿਲਾਂ ਬੋਲੀਆਂ ਹੁੰਦੀਆਂ ਸੀਗੀਆਂ ਉਦੋਂ ਕਿਹੜਾ ਅਫਸਰ ਸਰਕਾਰ ਦੇ ਨਹੀਂ ਹੁੰਦੇ ਸੀਗੇ?
ਉਦੋਂ ਵੀ ਸਰਕਾਰ ਦੇ ਸੀ, ਧੱਕਾ ਕਰਦੇ ਸੀ
ਆਪਣੇ ਆਪਣੇ 2015 ਵਿੱਚ 19 ਅਕਤੂਬਰ ਨੂੰ ਜੈਲਦਾਰ ਪ੍ਰਧਾਨ ਸੀ, ਇੰਦਰ ਗਰੁੱਪ ਤੇ ਈਓ ਸੀਗਾ।
ਜੀ।
ਉਦੋਂ ਦੁਕਾਨਾਂ ਦੀ ਬੋਲੀ ਹੋਈ ਸੀ, ਉਸ ਬੋਲੀ 'ਚ ਮੈਂ ਵੀ ਹਾਜ਼ਰ ਸੀ।
ਜੀ
ਉਹਦੇ ਵਿੱਚ ਉਹਨਾਂ ਨੇ 6 ਦੁਕਾਨਾਂ ਦੀ ਬੋਲੀ ਨਹੀਂ ਕਰਾਈ ਤੇ ਈਓ ਨੂੰ ਮੈਂ ਕਿਹਾ ਸੀਗਾ ਵੀ ਈਓ ਸਾਹਿਬ, 6 ਦੁਕਾਨਾਂ ਦੀ ਬੋਲੀ ਨਹੀਂ ਹੋਈ, ਤੁਸੀਂ ਇਸ ਫਾਰਮ ਤੇ ਦਸਤਖਤ ਨਹੀਂ ਕਰਨੇ। ਉਹ ਕਹਿੰਦਾ ਵੀ ਤੂੰ ਪ੍ਰਧਾਨ ਨਾਲ ਗੱਲ ਕਰ ਲੈ। ਮੈਂ ਗੁੰਡੇ ਬਦਮਾਸ਼ਾਂ ਨਾਲ ਗੱਲ ਨਹੀਂ ਕਰਦਾ, ਮੈਂ ਅਫਸਰਾਂ ਨਾਲ ਗੱਲ ਕਰਦਾ ਹੁੰਦਾ।
ਤੁਹਾਨੂੰ ਉਦੋਂ ਫੀਲ ਹੋਇਆ
ਸੁਣੋ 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 ਸੁਣੋ, ਮੈਂ ਅਫਸਰਾਂ ਨਾਲ ਗੱਲ ਕਰਦਾ ਹੁੰਦਾ, ਮੇਰੀ ਗੱਲ ਸੁਣੋ ਨਾ।
ਉਹੀ ਕੰਮ ਹੁਣ ਹੋ ਰਿਹਾ ਜੀ ਫਿਰ।
ਉਹ ਕਹਿੰਦਾ ਵੀ ਮੈਂ ਤਾਂ ਦਸਤਖਤ ਕਰੂੰਗਾ। ਮੈਂ ਵੀ ਕੋਈ ਗੱਲ ਨਹੀਂ, ਮੈਂ ਉਹਨੂੰ ਕੁਛ ਨਹੀਂ ਕਿਹਾ। ਮੈਂ ਆਪਦੀ RTA ਪਾ ਕੇ ਰਿਕਾਰਡ ਲੈ ਲਿਆ। ਉਹ ਮੈਨੂੰ 1 ਮਹੀਨੇ ਜਾਂ 3 ਮਹੀਨੇ ਬਾਅਦ ਮਿਲ ਗਿਆ। ਉਦੋਂ ਬਾਅਦ ਮੈਂ ਉਹਦੀ ਪੜਤਾਲ ਲਵਾਈ, 2 ਸਾਲਾਂ ਬਾਅਦ ਉਹ ਰਿਪੋਰਟ ਮੇਰੇ ਹੱਕ 'ਚ ਹੋ ਗਈ। ਹੁਣ ਅਗਲੀ ਵਾਰ ਚੱਲੀ ਹੈ ਇਸੇ ਤਰ੍ਹਾਂ।
ਡਾਕਟਰ ਸਾਹਿਬ, ਅੱਜ ਦੀ ਆਪਾਂ ਜੇ ਗੱਲ ਅੱਜ ਤੇ ਰਹੀਏ ਜੀ, ਇਹ ਉਦਾਹਰਨਾਂ, ਤੁਸੀਂ ਸੱਤਾ ਚੋਂ ਪ੍ਰਧਾਨ ਹੋ, ਇਹ ਸਵਾਲ ਹੁਣ ਸਾਡਾ ਅੱਜ ਦਾ, ਸਾਡਾ ਮਤਲਬ ਅੱਜ ਤੱਕ ਹੈ। ਤੁਸੀਂ ਉਹ ਕਰ ਰਹੇ ਹੋ ਕਾਰਵਾਈਆਂ, ਤੁਸੀਂ ਪ੍ਰਧਾਨ ਹੋ, ਭਾਵੇਂ ਹੁਣ ਉਹਨਾਂ ਦੇ ਪਰਚੇ ਦਿਓ, ਇਨਕੁਆਇਰੀਆਂ ਕਢਾਓ, ਤੁਹਾਡੇ ਕੋਲੇ ਸਾਰਾ ਡਾਟਾ ਹੈ। ਮਸਲਾ ਅੱਜ ਦੀ ਜਵਾਬ ਦਿਓ ਵੀ ਜਿਹੜਾ ਕੁਝ ਉਹ ਕਰਦੇ ਰਹੇ, ਕੀ ਤੁਸੀਂ ਵੀ ਉਹੀ ਕਰ ਰਹੇ ਹੋ?
ਅੱਜ ਬਿਲਕੁਲ ਜਮਾ ਸਹੀ ਹੋਇਆ, ਕੋਈ ਗਲਤ ਨਹੀਂ ਹੋਇਆ, ਵਿਦ ਰਿਕਾਰਡ ਹੋਇਆ।
ਹਾਂਜੀ, ਕਿਵੇਂ ਹਾਂਜੀ?
ਵਿਦ ਆਪਣੇ।
1 ਵਜੇ ਟਾਈਮ ਦਿੱਤਾ ਤੇ ਬੋਲੀ 12 ਵਜੇ ਕਰਤੀ ਇਹਨਾਂ ਨੇ।
ਅੱਛਾ ਜੀ, ਆ ਹੁਣ ਦੱਸੋ ਜੀ, ਆ ਤੁਹਾਡੇ ਸਾਹਮਣੇ ਹੀ ਹੈ।
ਹਾਂ, ਆ ਦੁਕਾਨਾਂ ਦੀ ਆ ਪੰਪਲੇਟ ਹੈਗਾ, ਸਾਨੂੰ ਬਾਹਰ ਬੁਲਾਓ ਵੀ ਆ ਫੀਸ ਭਰਾਈ ਆ, ਸਾਨੂੰ ਪਰਮਿਸ਼ਨ ਦਿੱਤੀ ਹੈ।
ਆ ਦੱਸੋ ਜੀ, ਹੁਣ ਦੱਸੋ ਡਾਕਟਰ ਸਾਹਿਬ, ਧੱਕਾ ਨਹੀਂ ਜੀ ਇਹ?
ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਬੋਲੀ ਫੀਸ ਭਰਾਈ ਵੀ ਹੈਗੀ।
ਦੱਸੋ, ਆ ਫੀਸ ਭਰਾਈ ਹੈ, ਇਹਨਾਂ ਨਾਲ ਵੀ ਧੱਕਾ, ਮਤਲਬ ਸ਼ਰੇਆਮ ਧੱਕਾ। ਡਾਕਟਰ ਸਾਹਿਬ ਪਹਿਲਾਂ ਕਹਿ ਰਹੇ ਸੀ ਕਿ ਤੁਸੀਂ ਝੂਠ ਬੋਲ ਰਹੇ ਹੋ, ਹੁਣ ਤਾਂ ਤੁਹਾਡੇ ਸਾਹਮਣੇ ਗਵਾਹ ਖੜਾ ਹੈ ਜੀ,
ਸਬੂਤ ਵੀ ਮਿਲ ਗਿਆ ਤੁਹਾਨੂੰ, ਲਿਖਤ ਵੇਖੋ ਤੁਹਾਡੀ ਹੈ।
ਲਿਖਤ ਚ ਆ ਗਿਆ ਜੀ। ਦੱਸੋ ਦੱਸੋ, ਕਰਾਓ ਸਰ, ਸਾਰੀ ਬੋਲੀ ਰੱਦ ਕਰੋ ਫਿਰ ਅੱਜ ਦੀ, ਕਿਉਂਕਿ ਪਹਿਲਾਂ ਵਾਲੀ ਵੀ ਤੁਹਾਡੀ ਫਿਰ ਝੂਠ ਹੈ ਜੀ, ਉਹੀ ਜਿਹੜੀ ਲੋਕ ਗੱਲ ਕਹਿ ਰਹੇ ਆ।
ਇੱਕ ਵਜੇ ਟਾਈਮ ਦਿੱਤਾ ਮੈਂ।
ਆ ਤਾਂ 1 ਵਜੇ ਤੱਕ ਕਹਿੰਦੇ ਆ ਜੀ, ਹਜੇ ਤਾਂ ਮੇਰੇ ਖਿਆਲ ਨਾਲ 1 ਵਜਿਆ ਵੀ ਨਹੀਂ ਜੀ, 12:45 ਹੀ ਹੋਏ ਆ।
ਤੁਸੀਂ ਟਾਈਮ ਵੀ ਦੇਖ ਸਕਦੇ ਹੋ ਵੀ ਜਿਹੜਾ ਹੈਗਾ
ਟਾਈਮ ਵੀ ਦਿਖਾ ਦਿਓ, ਇਹੀ ਨਾਲੇ ਪ੍ਰਧਾਨ ਦੇ ਕਮਰੇ ਦਾ ਟਾਈਮ ਹੈ।
12:40 ਹੋਏ ਆ। ਪ੍ਰਧਾਨ ਜੀ, ਕੀ ਗੱਲ?
ਬੋਲੋ ਜੀ, ਹੁਣ ਕਰਾਓ ਬੋਲੀ।
ਇਸ ਨੂੰ ਦਿਓ, ਇਹ ਇਸ ਨੂੰ ਦਿਓ ਤੁਸੀਂ।
ਤੁਸੀਂ ਨਾਲ ਜਾ ਕੇ ਕਰਵਾਓ ਨਾ, ਹੁਣ ਆਏ ਨਾ ਕਰੋ, ਇਹ ਤੁਹਾਡਾ ਪਹਿਲਾਂ ਵਾਲਾ ਕੰਮ ਹੀ ਹੋ ਜਾਣਾ ਜੀ।
ਮੈਂ ਬੁਲਾਉਣਾ।
ਇਹ ਪਹਿਲਾਂ ਵਾਲੀ ਬੋਲੀ ਵੀ ਆਏ ਹੋਈ ਆ, ਰੱਦ ਕਰਵਾਓ।
ਬੁਲਾਉਣਾ। ਕੋਈ ਗੱਲ ਨਹੀਂ, ਮੈਂ ਦੇ ਬੁਲਾਉਣਾ ਇਹ ਬੁਲਾਓ।
ਇਸੇ ਤਰੀਕੇ ਨਾਲ ਹੀ ਧਾਂਦਲੀ ਹੋਈ ਆ ਸਾਰਾ ਅੱਜ।
ਧਾਂਦਲੀ ਕੋਈ ਨਹੀਂ ਹੋਈ।
ਇਹ ਵੀ ਧਾਂਦਲੀ ਹੈ ਜੀ, ਬੰਦੇ ਨੂੰ ਵੜਨ ਨਹੀਂ ਦਿੱਤਾ ਜੀ।
ਬੁਲਾਓ।
ਵੜਨ ਦਿੱਤਾ ਤੁਹਾਨੂੰ?
ਨਹੀਂ, ਵੜਨ ਨਹੀਂ ਦਿੱਤਾ। ਸਾਨੂੰ ਟਾਈਮ 1 ਵਜੇ ਦਿੱਤਾ ਸੀਗਾ, ਸਾਨੂੰ ਟਾਈਮ 1 ਵਜੇ ਦਿੱਤਾ ਵੀ 1 ਵਜੇ ਆਈ।
ਬੋਲੀ ਪਹਿਲਾਂ ਹੀ ਹੋ ਗਈ।
ਬੋਲੀ ਹੁਣ ਅਸੀਂ ਤਾਂ ਆਏ ਆ ਜੀ, ਇੱਕ ਟਾਈਮ ਦਿੱਤਾ ਸੀ, ਕੋਈ ਹਿਸਾਬ ਨਾਲ 1 ਵਜੇ ਤਾਂ ਬੁਲਾਏ ਅਸੀਂ 1 ਵਜੇ।
ਕੁਛ ਨਹੀਂ ਹੈ ਹੁਣ ਬੋਲੀ ਵਾਸਤੇ।
ਨਹੀਂ, ਹੁਣ ਕਿਤੇ ਹੋ ਗਈ ਬੋਲੀ ਜੀ।
ਲੈ ਦੱਸੋ, ਸਾਡੇ ਵਾਰੀ ਰੰਗ ਮੁੱਕਿਆ, ਉਹੀ ਗੱਲ ਹੋ ਗਈ।
ਅੰਨੀ ਨੂੰ ਬੋਲਾ ਘੜੀਸਦਾ।
ਇਹ ਨਹੀਂ ਪਤਾ ਅੰਨੀ ਨੂੰ ਬੋਲਿਆ ਵੀ ਕਿਤੇ।
ਇਹੀ ਹੈ ਵੀ ਟਾਈਮ ਤੁਹਾਨੂੰ 1 ਵਜੇ ਦਾ ਦਿੱਤਾ, ਇਹ ਕਹਿੰਦੇ 11 ਵਜੇ ਬੋਲੀ ਹੋ ਗਈ ਆ।
ਹਾਂ, ਇਹਨਾਂ ਦੇ ਫਿਰ
ਜਿਹੜੇ 11 ਵਜੇ ਆਏ ਆ, ਉਹਨਾਂ ਨੂੰ ਕਿਹੜਾ ਕਹਿੰਦੇ ਕੁਛ ਦੇਤਾ?
ਔਰ ਤੁਸੀਂ ਪੰਪਲੇਟ ਇਹਨਾਂ ਦੇ ਛਪੇ ਹੋਏ ਆ, ਤੁਸੀਂ ਚੈੱਕ ਕਰ ਲਓ ਉੱਥੇ, ਉਹਦੇ 1 ਵਜੇ ਦਾ ਟਾਈਮ ਲਿਖਿਆ ਦੁਕਾਨ ਨਾਲ।
ਆ ਤਸਵੀਰ ਵੀ ਦਿਖਾ ਦਈਏ ਉਹ ਪੈਂਫਲੇਟ ਦੀ, ਕਿਉਂਕਿ ਇਹ ਤੋਂ ਪਹਿਲਾਂ ਪ੍ਰਧਾਨ ਜੀ ਕਹਿ ਰਹੇ ਸੀ ਕਿ ਤੁਸੀਂ ਇਹ ਝੂਠ ਬੋਲ ਰਹੇ ਹੋ। ਤਾਂ ਤਸਵੀਰ ਇੱਥੇ ਪੈਂਫਲੇਟ ਲੱਗਿਆ ਉਹ ਆ ਲੱਗਿਆ। ਤਾਂ ਜਿਹੜੀ ਬੋਲੀ ਉਹ ਦੇਣ ਆਏ ਆ, ਉਹਦਾ ਟਾਈਮ 1 ਵਜੇ ਸੀ। ਆ ਤਸਵੀਰ ਦਿਖਾ ਦੀ, 1 ਵਜੇ, 12:45 ਵਜੇ ਆਇਆ ਤਾਂ ਕਹਿੰਦੇ ਜੀ ਬੋਲੀ ਹੋ ਚੁੱਕੀ ਹੈ। ਤਾਂ ਇੱਥੋਂ ਇਹ ਗੱਲ ਕਲੀਅਰ ਹੈ ਕਿ ਬੋਲੀ ਚਹੇਤਿਆਂ ਨੂੰ ਹੀ ਦਿੱਤੀ ਗਈ ਹੈ, ਬੋਲੀ ਆਪਣਿਆਂ ਨੂੰ ਹੀ ਦਿੱਤੀ ਗਈ ਹੈ, ਬੋਲੀ ਦੇ ਵਿੱਚ ਪੱਖਪਾਤ ਕੀਤਾ ਗਿਆ। ਨਗਰ ਕੌਂਸਲ ਦੇ ਪ੍ਰਧਾਨ ਪਹਿਲਾਂ ਇਹ ਕਹਿੰਦੇ ਸੀ ਕਿ ਇਹ ਗੱਲ ਸਾਰੀ ਝੂਠੀ ਹੈ, ਪਰਚੀਆਂ ਨਹੀਂ ਆਏ ਹੋਈਆਂ, ਪਰ ਹੁਣ ਤਾਂ ਉਹਨਾਂ ਦੇ ਮੌਕੇ ਤੇ ਉਹਨਾਂ ਦੇ ਮੂੰਹ ਤੇ ਹੀ ਲੈ ਕਹਿ ਦਿੱਤਾ ਕਿ ਧਾਂਦਲੀ ਹੋਈ ਆ। ਤਾਂ ਸਵਾਲ ਇਹੀ ਹੈ ਕਿ ਸਾਰਾ ਕੁਝ ਜਿਹਦੇ ਕਹਿਣ ਤੇ ਹੋਇਆ, ਉਹਦੇ ਕਹਿਣ ਤੇ ਹੀ ਹੋਇਆ, ਸਭ ਨੂੰ ਪਤਾ। ਇਹੀ ਕੰਮ ਪਿਛਲੀ ਸਰਕਾਰ ਮੌਕੇ ਹੁੰਦਾ ਸੀ, ਇਹੀ ਕੰਮ ਅੱਜ ਕੱਲ੍ਹ ਹੋ ਰਿਹਾ।
ਹਾਂਜੀ, ਹੁਣ ਕੀ ਟਾਈਮ ਹੋਇਆਗਾ?
ਹੁਣ ਤਾਂ ਵੇਖ ਲਓ, ਮੈਂ ਦੇਖਿਆ ਨਹੀਂ, ਹੁਣ 12:45 ਹੋਇਆ ਹੋਊਗਾ।
ਹਾਂਜੀ, ਤੇ ਕੀ ਕਹਿੰਦੇ, ਬੋਲੀ ਨਿਬੜ ਗਈ ਜੀ ਇਹ?
ਇਹ ਕਹਿੰਦੇ ਹੋਲੀ ਆ, ਹੁਣ ਸਾਨੂੰ ਤਾਂ ਇਹਦੇ ਬਾਰੇ ਗਿਆਨ ਨਹੀਂ ਹੈ ਇਹਦਾ।
ਤੁਸੀਂ ਕਾਹਦੇ ਚਾਹਵਾਨ ਸੀ? ਕੀ ਦੁਕਾਨ ਲੈਣੀ ਚਾਹੁੰਦੇ ਸੀ ਜਾਂ ਕੰਟੀਨ ਹੈ?
ਅਸੀਂ ਦੁਕਾਨ ਲੈਣੀ ਸੀਗੀ। ਦੁਕਾਨ ਉਹ ਕੰਟੀਨਰ ਕੀ ਦੁਕਾਨ ਹੈਗੀ ਹੈ ਦਾਣਾ, ਉੱਥੇ 7 ਦੁਕਾਨਾਂ ਹੈਗੀਆਂ, 12.5 ਬਾਈ 16.5 ਦੀ ਹੈ ਮੇਰੇ ਖਿਆਲ, ਕਿ 23.5 ਦੀ ਹੈ ਉਹ।
ਰਸੀਦਾਂ ਵੀ ਕਟਾਈ ਬੈਠੇ ਆ ਜੀ ਇਹ।
ਰਸੀਦ ਕਟਾਈ ਹੋਈ ਹੈ।
ਕਿੰਨੀ ਫੀਸ ਕਿੰਨੀ ਭਰੀ ਹੈ ਤੁਸੀਂ ਪਹਿਲਾਂ?
ਆਹ ਦੇਖੋ।
ਤੁਸੀਂ ਦੇਖ ਸਕਦੇ ਹੋ ਵੀ ਅਸੀਂ ਤਾਂ ਵੀ ਜਿਹੜੀ ਹੈਗੀ ਇਹਨਾਂ ਦੀਆਂ ਕੱਟੀਆਂ ਹੋਈਆਂ।
20,000 ਰੁਪਏ।
20,000 ਭਰੀ ਹੋਈ ਹੈ ਪਹਿਲਾਂ?
ਹਾਂ ਹਾਂ, ਵੇਖੋ।
ਲੈ ਦੱਸੋ, ਇੱਕ ਪਾਸੇ ਤਾਂ ਕਹਿੰਦੇ ਸੀ ਮਨਿੰਦਰ ਜੀ ਵੇਖੋ ਫੀਸ ਵੀ ਭਰੀ ਹੈ, ਸਰਕਾਰੀ ਰਸੀਦ ਆ, ਸਰਕਾਰੀ ਰਸੀਦ ਆ, ਸਰਕਾਰੀ ਰਿਕਾਰਡ ਦੇ ਨਾਲ ਵੀ ਛੇੜਛਾੜ ਕਰ ਰਹੇ ਨੇ।
ਫੀਸ ਵੀ ਭਰੀ ਹੋਈ ਹੈ,
ਇਸ ਤੇ ਇਹੀ ਕਹਾਂਗੇ ਵੀ ਛੇੜਛਾੜ ਕਰਿਆ ਤੁਸੀਂ।
ਫੀਸ ਭਰ ਕੇ ਵੀ ਬੋਲੀ ਨਹੀਂ ਦਿੱਤੀ, ਮਤਲਬ ਇਹ ਸਭ ਕੁਝ ਚੱਲ ਰਿਹਾ। ਤਾਂ ਜਿਹੜੀ ਗੱਲ ਅਸੀਂ ਪਹਿਲਾਂ ਕਹਿ ਰਹੇ ਸੀ ਉੱਤੇ ਮੋਹਰ ਲਾ ਦਿੱਤੀ ਹੈ ਸਾਹਮਣੇ ਆ ਕੇ ਪ੍ਰਧਾਨ ਦੇ ਲੋਕਾਂ ਨੇ ਕਿ ਇੱਥੇ ਧਾਂਦਲੀ ਹੋਈ ਹੈ ਵੱਡੇ ਪੱਧਰ ਦੇ ਉੱਤੇ। ਵੱਡੇ ਜੋ ਅਕਾਲੀ ਦਲ ਕਾਂਗਰਸ ਮੌਕੇ ਹੁੰਦਾ ਰਿਹਾ, ਉਸ ਤੋਂ ਅੱਗੇ ਦੇ ਕਦਮ ਵਧੇ ਆ ਇੱਥੇ ਨਗਰ ਕੌਂਸਲ ਜੈਤੋ ਦੇ ਵਿੱਚ।